ਸਾਡੀ ਜੋੜੀ ਬਣੀ ਹੈ ਇੱਥੋਂ, ਭੋਲੇਨਾਥ ਨੇ ਬਲੈਸ ਕੀਤੀ ਹੈ।
ਮੇਰਾ ਹਫਤੇ ਪਹਿਲਾਂ ਵਿਆਹ ਹੋਇਆ ਹੈ ਤੇ ਅਸੀਂ ਇਕੱਠੇ ਆਏ ਹਾਂ ਹੁਣ ਮੰਦਿਰ, ਤਾਂ ਦਿਖਦਾ ਹੈ, ਵਾਈਬ ਆਉਂਦੀ ਹੈ ਬਹੁਤ ਕਿ ਭੋਲੇਨਾਥ ਸਾਕਸ਼ਾਤ ਸ਼ਿਵ ਜੀ ਹੈ ਇੱਥੇ।
ਭੋਲੇਨਾਥ ਨਾਲ ਜੁੜੋ ਜੀ, ਹੋਰ ਕੁਝ ਨਹੀਂ ਹੈ। ਐਂਡ 'ਚ ਇੱਥੇ ਹੀ ਜਾਣਾ। ਪ੍ਰਾਚੀਨ ਮੰਦਿਰ ਹੈ ਜੀ ਭੋਲੇਨਾਥ ਦਾ, 500 ਸਾਲ ਪੁਰਾਣਾ। ਤੁਸੀਂ ਜੋ ਮੰਗਦੇ ਹੋ ਤੁਹਾਨੂੰ ਮਿਲਦਾ ਹੈ।
ਸੰਗਲਾ ਸ਼ਿਵਾਲਾ ਮੰਦਿਰ ਵਿੱਚ ਖੜੇ ਹਾਂ ਔਰ ਸੰਗਤਾਂ ਸਾਡੇ ਨਾਲ ਜੁੜਦੇ ਜਾ ਰਹੀਆਂ ਨੇ, ਹੋਰ ਵੀ ਸੰਗਤ ਸਾਡੇ ਨਾਲ ਹੈ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਿਨੇਸ਼ ਗਰਗ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ludhiana ਦਾ ਨਿਵਾਸੀ ਹਾਂ ਜੀ।
ਲੁਧਿਆਣੇ ਕਿਹੜੀ ਜਗ੍ਹਾ ਤੋਂ?
ਲੁਧਿਆਣੇ ਸੁਖਰਾਮ ਨਗਰ।
ਸੁਖਰਾਮ ਨਗਰ ਤੋਂ।
ਹਾਂਜੀ।
ਅੱਛਾ, ਇਸ ਮੰਦਿਰ 'ਚ ਆਉਂਦੇ ਨੂੰ ਤੁਹਾਨੂੰ ਕਿੰਨੀ ਦੇਰ ਹੋ ਗਈ?
ਮੈਨੂੰ ਬੋਈ 4 ਸਾਲ ਹੋ ਗਏ ਜਾਂਦੇ ਨੂੰ।
4 ਸਾਲ ਹੋ ਗਏ।
ਹਾਂਜੀ।
ਅੱਛਾ, ਇੱਥੇ ਭੋਲੇਨਾਥ ਦੀ ਕਿਰਪਾ ਬਣੀ ਹੋਈ ਹੈ ਪੂਰੀ।
ਪ੍ਰਾਚੀਨ ਮੰਦਿਰ ਹੈ ਜੀ ਭੋਲੇਨਾਥ ਦਾ, 500 ਸਾਲ ਪੁਰਾਣਾ। ਤੁਸੀਂ ਜੋ ਮੰਗਦੇ ਹੋ ਤੁਹਾਨੂੰ ਮਿਲਦਾ ਹੈ। ਤੁਸੀਂ ਕੁਝ ਨਹੀਂ ਵੀ ਮੰਨਦੇ ਤਾਂ ਵੀ ਤੁਹਾਨੂੰ ਬਹੁਤ ਕੁਝ ਮਿਲਦਾ ਹੈ।
ਤੁਸੀਂ ਮੰਨਤ ਮੰਗੀ ਹੋਗੀ, ਮਨੋਕਾਮਨਾ ਪੂਰੀ ਹੋਈ ਹੋਗੀ, ਸਾਂਝੀ ਕਰਨੀ ਚਾਹੋਗੇ ਸਾਡੇ ਨਾਲ?
ਬਹੁਤ ਹੋਈ ਹੈ ਜੀ, ਸਾਡੀ ਜੋੜੀ ਬਣੀ ਹੈ ਇੱਥੋਂ, ਭੋਲੇਨਾਥ ਨੇ ਬਲੈਸ ਕੀਤੀ ਹੈ।
ਮੈਡਮ, ਕੀ ਕਹਿਣਾ ਚਾਹੋਗੇ?
ਮੈਂ ਤਾਂ ਦੋ ਤਿੰਨ ਵਾਰੀ ਆਈ ਹਾਂ। ਮੇਰਾ ਹਫਤੇ ਪਹਿਲਾਂ ਵਿਆਹ ਹੋਇਆ ਹੈ ਤੇ ਅਸੀਂ ਇਕੱਠੇ ਆਏ ਹਾਂ ਹੁਣ ਮੰਦਿਰ, ਤਾਂ ਦਿਖਦਾ ਹੈ, ਵਾਈਬ ਆਉਂਦੀ ਹੈ ਬਹੁਤ ਕਿ ਭੋਲੇਨਾਥ ਸਾਕਸ਼ਾਤ ਸ਼ਿਵ ਜੀ ਹੈ ਇੱਥੇ। ਬਿਲਕੁਲ ਹੈ।
ਕੋਈ ਐਸੀ ਮਨੋਕਾਮਨਾ ਪੂਰੀ ਹੋਈ ਹੋਵੇ?
ਮੈਂ ਤਾਂ ਹਾਲੇ 2-3 ਦਿਨ ਆਈ ਹਾਂ। ਮੈਂ ਪਿਛਲੇ ਹਫਤੇ ਵੀ ਗੋਟ ਮੈਰਿਡ, ਸਾਡਾ ਹਾਲੇ ਪਿਛਲੇ ਹਫਤੇ ਵਿਆਹ ਹੋਇਆ ਹੈ।
ਤੁਸੀਂ ਕਿਹੜੀ ਜਗ੍ਹਾ ਤੋਂ ਵੈਸੇ?
ਮੈਂ ਗੋਬਿੰਦਗੜ੍ਹ ਤੋਂ ਹਾਂ।
ਗੋਬਿੰਦਗੜ੍ਹ ਤੋਂ।
ਹਾਂਜੀ, ਹਾਂ।
ਲੋਕਾਂ ਨੂੰ ਕੀ ਸੁਨੇਹਾ ਦੇਣਾ, ਕੋਈ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਭੋਲੇਨਾਥ ਨਾਲ ਜੁੜੋ ਜੀ, ਹੋਰ ਕੁਝ ਨਹੀਂ ਹੈ। ਐਂਡ 'ਚ ਇੱਥੇ ਹੀ ਜਾਣਾ ਸਭ ਨੇ।
ਸੰਗਲਾ ਸ਼ਿਵਾਲਾ ਮੰਦਿਰ ਵਿੱਚ ਖੜੇ ਹਾਂ ਔਰ ਸੰਗਤਾਂ ਸਾਡੇ ਨਾਲ ਜੁੜਦੇ ਜਾ ਰਹੀਆਂ ਨੇ, ਹੋਰ ਵੀ ਸੰਗਤ ਸਾਡੇ ਨਾਲ ਹੈ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਿਨੇਸ਼ ਗਰਗ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ludhiana ਦਾ ਨਿਵਾਸੀ ਹਾਂ ਜੀ।
ਲੁਧਿਆਣੇ ਕਿਹੜੀ ਜਗ੍ਹਾ ਤੋਂ?
ਲੁਧਿਆਣੇ ਸੁਖਰਾਮ ਨਗਰ।
ਸੁਖਰਾਮ ਨਗਰ ਤੋਂ।
ਹਾਂਜੀ।
ਅੱਛਾ, ਇਸ ਮੰਦਿਰ 'ਚ ਆਉਂਦੇ ਨੂੰ ਤੁਹਾਨੂੰ ਕਿੰਨੀ ਦੇਰ ਹੋ ਗਈ?
ਮੈਨੂੰ ਬੋਈ 4 ਸਾਲ ਹੋ ਗਏ ਜਾਂਦੇ ਨੂੰ।
4 ਸਾਲ ਹੋ ਗਏ।
ਹਾਂਜੀ।
ਅੱਛਾ, ਇੱਥੇ ਭੋਲੇਨਾਥ ਦੀ ਕਿਰਪਾ ਬਣੀ ਹੋਈ ਹੈ ਪੂਰੀ।
ਪ੍ਰਾਚੀਨ ਮੰਦਿਰ ਹੈ ਜੀ ਭੋਲੇਨਾਥ ਦਾ, 500 ਸਾਲ ਪੁਰਾਣਾ। ਤੁਸੀਂ ਜੋ ਮੰਗਦੇ ਹੋ ਤੁਹਾਨੂੰ ਮਿਲਦਾ ਹੈ। ਤੁਸੀਂ ਕੁਝ ਨਹੀਂ ਵੀ ਮੰਨਦੇ ਤਾਂ ਵੀ ਤੁਹਾਨੂੰ ਬਹੁਤ ਕੁਝ ਮਿਲਦਾ ਹੈ।
ਤੁਸੀਂ ਮੰਨਤ ਮੰਗੀ ਹੋਗੀ, ਮਨੋਕਾਮਨਾ ਪੂਰੀ ਹੋਈ ਹੋਗੀ, ਸਾਂਝੀ ਕਰਨੀ ਚਾਹੋਗੇ ਸਾਡੇ ਨਾਲ?
ਬਹੁਤ ਹੋਈ ਹੈ ਜੀ, ਸਾਡੀ ਜੋੜੀ ਬਣੀ ਹੈ ਇੱਥੋਂ, ਭੋਲੇਨਾਥ ਨੇ ਬਲੈਸ ਕੀਤੀ ਹੈ।
ਮੈਡਮ, ਕੀ ਕਹਿਣਾ ਚਾਹੋਗੇ?
ਮੈਂ ਤਾਂ ਦੋ ਤਿੰਨ ਵਾਰੀ ਆਈ ਹਾਂ। ਮੇਰਾ ਹਫਤੇ ਪਹਿਲਾਂ ਵਿਆਹ ਹੋਇਆ ਹੈ ਤੇ ਅਸੀਂ ਇਕੱਠੇ ਆਏ ਹਾਂ ਹੁਣ ਮੰਦਿਰ, ਤਾਂ ਦਿਖਦਾ ਹੈ, ਵਾਈਬ ਆਉਂਦੀ ਹੈ ਬਹੁਤ ਕਿ ਭੋਲੇਨਾਥ ਸਾਕਸ਼ਾਤ ਸ਼ਿਵ ਜੀ ਹੈ ਇੱਥੇ। ਬਿਲਕੁਲ ਹੈ।
ਕੋਈ ਐਸੀ ਮਨੋਕਾਮਨਾ ਪੂਰੀ ਹੋਈ ਹੋਵੇ?
ਮੈਂ ਤਾਂ ਹਾਲੇ 2-3 ਦਿਨ ਆਈ ਹਾਂ। ਮੈਂ ਪਿਛਲੇ ਹਫਤੇ ਵੀ ਗੋਟ ਮੈਰਿਡ, ਸਾਡਾ ਹਾਲੇ ਪਿਛਲੇ ਹਫਤੇ ਵਿਆਹ ਹੋਇਆ ਹੈ।
ਤੁਸੀਂ ਕਿਹੜੀ ਜਗ੍ਹਾ ਤੋਂ ਵੈਸੇ?
ਮੈਂ ਗੋਬਿੰਦਗੜ੍ਹ ਤੋਂ ਹਾਂ।
ਗੋਬਿੰਦਗੜ੍ਹ ਤੋਂ।
ਹਾਂਜੀ, ਹਾਂ।
ਲੋਕਾਂ ਨੂੰ ਕੀ ਸੁਨੇਹਾ ਦੇਣਾ, ਕੋਈ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਭੋਲੇਨਾਥ ਨਾਲ ਜੁੜੋ ਜੀ, ਹੋਰ ਕੁਝ ਨਹੀਂ ਹੈ। ਐਂਡ 'ਚ ਇੱਥੇ ਹੀ ਜਾਣਾ ਸਭ ਨੇ।
ਸੰਗਲਾ ਸ਼ਿਵਾਲਾ ਮੰਦਿਰ ਵਿੱਚ ਖੜੇ ਹਾਂ ਔਰ ਸੰਗਤਾਂ ਸਾਡੇ ਨਾਲ ਜੁੜਦੇ ਜਾ ਰਹੀਆਂ ਨੇ, ਹੋਰ ਵੀ ਸੰਗਤ ਸਾਡੇ ਨਾਲ ਹੈ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਿਨੇਸ਼ ਗਰਗ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ludhiana ਦਾ ਨਿਵਾਸੀ ਹਾਂ ਜੀ।
ਲੁਧਿਆਣੇ ਕਿਹੜੀ ਜਗ੍ਹਾ ਤੋਂ?
ਲੁਧਿਆਣੇ ਸੁਖਰਾਮ ਨਗਰ।
ਸੁਖਰਾਮ ਨਗਰ ਤੋਂ।
ਹਾਂਜੀ।
ਅੱਛਾ, ਇਸ ਮੰਦਿਰ 'ਚ ਆਉਂਦੇ ਨੂੰ ਤੁਹਾਨੂੰ ਕਿੰਨੀ ਦੇਰ ਹੋ ਗਈ?
ਮੈਨੂੰ ਬੋਈ 4 ਸਾਲ ਹੋ ਗਏ ਜਾਂਦੇ ਨੂੰ।
4 ਸਾਲ ਹੋ ਗਏ।
ਹਾਂਜੀ।
ਅੱਛਾ, ਇੱਥੇ ਭੋਲੇਨਾਥ ਦੀ ਕਿਰਪਾ ਬਣੀ ਹੋਈ ਹੈ ਪੂਰੀ।
ਪ੍ਰਾਚੀਨ ਮੰਦਿਰ ਹੈ ਜੀ ਭੋਲੇਨਾਥ ਦਾ, 500 ਸਾਲ ਪੁਰਾਣਾ। ਤੁਸੀਂ ਜੋ ਮੰਗਦੇ ਹੋ ਤੁਹਾਨੂੰ ਮਿਲਦਾ ਹੈ। ਤੁਸੀਂ ਕੁਝ ਨਹੀਂ ਵੀ ਮੰਨਦੇ ਤਾਂ ਵੀ ਤੁਹਾਨੂੰ ਬਹੁਤ ਕੁਝ ਮਿਲਦਾ ਹੈ।
ਤੁਸੀਂ ਮੰਨਤ ਮੰਗੀ ਹੋਗੀ, ਮਨੋਕਾਮਨਾ ਪੂਰੀ ਹੋਈ ਹੋਗੀ, ਸਾਂਝੀ ਕਰਨੀ ਚਾਹੋਗੇ ਸਾਡੇ ਨਾਲ?
ਬਹੁਤ ਹੋਈ ਹੈ ਜੀ, ਸਾਡੀ ਜੋੜੀ ਬਣੀ ਹੈ ਇੱਥੋਂ, ਭੋਲੇਨਾਥ ਨੇ ਬਲੈਸ ਕੀਤੀ ਹੈ।
ਮੈਡਮ, ਕੀ ਕਹਿਣਾ ਚਾਹੋਗੇ?
ਮੈਂ ਤਾਂ ਦੋ ਤਿੰਨ ਵਾਰੀ ਆਈ ਹਾਂ। ਮੇਰਾ ਹਫਤੇ ਪਹਿਲਾਂ ਵਿਆਹ ਹੋਇਆ ਹੈ ਤੇ ਅਸੀਂ ਇਕੱਠੇ ਆਏ ਹਾਂ ਹੁਣ ਮੰਦਿਰ, ਤਾਂ ਦਿਖਦਾ ਹੈ, ਵਾਈਬ ਆਉਂਦੀ ਹੈ ਬਹੁਤ ਕਿ ਭੋਲੇਨਾਥ ਸਾਕਸ਼ਾਤ ਸ਼ਿਵ ਜੀ ਹੈ ਇੱਥੇ, ਬਿਲਕੁਲ ਹੈ।
ਕੋਈ ਐਸੀ ਮਨੋਕਾਮਨਾ ਪੂਰੀ ਹੋਈ ਹੋਵੇ?
ਮੈਂ ਤਾਂ ਹਾਲੇ 2-3 ਦਿਨ ਆਈ ਹਾਂ। ਮੈਂ ਪਿਛਲੇ ਹਫਤੇ ਵੀ ਗੋਟ ਮੈਰਿਡ, ਸਾਡਾ ਹਾਲੇ ਪਿਛਲੇ ਹਫਤੇ ਵਿਆਹ ਹੋਇਆ ਹੈ।
ਤੁਸੀਂ ਕਿਹੜੀ ਜਗ੍ਹਾ ਤੋਂ ਵੈਸੇ?
ਮੈਂ ਗੋਬਿੰਦਗੜ੍ਹ ਤੋਂ ਹਾਂ।
ਗੋਬਿੰਦਗੜ੍ਹ।
ਹਾਂਜੀ, ਹਾਂ।
ਲੋਕਾਂ ਨੂੰ ਕੀ ਸੁਨੇਹਾ ਦੇਣਾ, ਕੋਈ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਭੋਲੇਨਾਥ ਨਾਲ ਜੁੜੋ ਜੀ, ਹੋਰ ਕੁਝ ਨਹੀਂ ਹੈ। ਐਂਡ 'ਚ ਇੱਥੇ ਹੀ ਜਾਣਾ ਹੈ ਸਭ ਨੇ।